ਹਾਲ ਦੋਸਤੋ ਦੋਸਤੋ ਅੱਜ ਆਪਾਂ ਤੁਹਾਨੂੰ ਅ, ਜਿਹੜਾ ਸਬਜ਼ੀ ਦੇ ਵਿੱਚ ਘਾਹ ਹੁੰਦਾ ਹੈ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਦੋਸਤੋ, ਜਿਹੜੀ ਆਪਾਂ ਦਵਾਈ ਦੱਸਾਂਗੇ ਉਹ ਕੱਦੂਆਂ ਦੇ ਉ- ਜਾਂ ਤੋਰੀਆਂ ਦੇ ਬੱਲਾਂ ਦੇ ਉੱਤੇ ਵੀ ਹੁੰਦੀ ਹੈ ਤੇ ਆਪਾਂ ਥੱਲੇ ਵੀ ਕਰ ਸਕਦੇ ਹਾਂ। ਆਪਾਂ ਇਹਦੇ ਵਿੱਚ ਰਾਉਂਡ ਅਪ ਤੇ ਗ੍ਰਾਮੋਕਸੋਨ ਵਗੈਰਾ ਦਵਾਈ ਨਹੀਂ ਕਰਨੀ। ਗ੍ਰਾਮੋਕਸੋਨ ਦਵਾਈ ਤੇ ਰਾਉਂਡ ਅਪ ਉਹ ਬੱਲਾਂ ਨੂੰ ਧੱਕਾ ਲਾ ਜਾਂਦੀ ਹੈ, ਉਹ ਨਹੀਂ ਕਰਨੀ ਚਾਹੀਦੀ। ਆਪਾਂ ਜਿਹੜੀ ਕੱਦੂਆਂ ਦੀਆਂ ਅ, ਥੱਲੇ ਲਾਉਂਦੇ ਆ ਕੱਦੂ ਵੀਰ, ਉਹਨਾਂ ਵਾਸਤੇ ਵੀ ਦੱਸਦੇ ਹਾਂ। ਜਿਹੜੀ ਇਹ ਇਹ ਬੱਲ- ਅ, ਘਾਹ ਹੈ, ਇਹ ਬਰੀਕ ਪੱਤੇ ਦਾ ਘਾਹ ਹੈ ਤੇ ਜਿਹੜੇ ਬਰੀਕ ਪੱਤੇ ਵਾਸਤੇ ਆਪਣੇ ਏਜਲ ਦਵਾਈ ਆਉਂਦੀ ਹੈ, ਏਜਲ ਨਾਲ ਦੀ ਦਵਾਈ ਤੇ ਦਸ ਪਰਸੈਂਟ ਸਾਲਟ ਚ ਆਉਂਦੀ ਹੈ। ਉਹ ਆਪਾਂ ਕਿਤੋਂ ਵੀ ਆਪਣੀ ਅ, ਦੁਕਾਨਾਂ ਤੋਂ ਲੈ ਸਕਦੇ ਹਾਂ। ਤੇ ਜਿਹੜੀ ਆਪਾਂ ਇਹਦੇ ਸਪਰੇਅ ਕਰਾਂਗੇ, ਉਹਦੀ ਡੋਜ਼ ਢੋਲੀ ਦੀ ਪੰਜਾਹ ਕੁ ਗ੍ਰਾਮ ਤਕਰੀਬਨ ਪੈਂਦੀ ਹੈ ਸੋਲਾਂ ਲੀਟਰ ਦੀ ਢੋਲੀ 'ਚ। ਤਾਂ ਉਸ ਹਿਸਾਬ ਨਾਲ ਆਪਾਂ ਢੋਲੀਆਂ 'ਚ ਪਾ ਕੇ ਆਪਾਂ ਦਵਾਈ ਕਰਨੀ ਹੈ ਤੇ ਇਹ ਬਰੀਕ ਪੱਤੇ ਵਾਲਾ ਸਾਰਾ ਘਾਹ ਜਿਹੜਾ ਉਹ ਖਤਮ ਹੋ ਜਾਂਦਾ ਹੈ। ਤੇ ਤਾਂ ਜੋ ਆਪਾਂ ਨੂੰ ਜਿਹੜੀਆਂ ਬੱਲਾਂ ਹੈ, ਇਹ ਤਾਂ ਆਪਣੇ ਚਲੋ ਬਾਗ ਅ, ਥੱਲੋਂ ਵਿਹਲਾ ਹੈ, ਜਿਹੜੀਆਂ ਕੱਦੂਆਂ ਦੀਆਂ ਬੱਲਾਂ ਹੈ, ਥੱਲੇ ਲੱਗਿਆ ਹੁੰਦਾ ਕੱਦੂ, ਉਹਦੇ ਵਾਸਤੇ ਵੀ ਆਪਾਂ ਕੱਦੂਆਂ ਦੇ ਉੱਤੇ ਵੀ ਕਰ ਸਕਦੇ ਹਾਂ ਤੇ ਉਹ ਕੱਦੂਆਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਤੇ ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।